ਆ ਗਿਆ ਮੇਰਾ ਯਾਰ ਅੱਜ ਫੇਰ। ਉਹ ਪਹਿਲਾਂ ਇੱਧਰ ਗੱਲ ਸੁਣ, ਪਹਿਲਾਂ ਇੱਧਰ ਗੱਲ ਸੁਣ। ਕੀ ਹਾਲ ਆ? ਸਾਫਾ ਨਹੀਂ ਬੰਨ੍ਹਿਆ? ਸਾਫਾ ਨਹੀਂ ਬੰਨ੍ਹਿਆ ਅੱਜ। ਉਹ ਠੀਕ ਆ ਤੂੰ? ਤੇਰੇ ਵਾਸਤੇ ਮੱਠੀਆਂ ਲੈ ਕੇ ਆਇਆ ਫੇਰ ਅੱਜ ਮੈਂ, ਠੀਕ ਆ? ਉਹ ਖੁਸ਼ ਆ ਉਦਣ ਤੂੰ? ਤੇਰੀ ਵੀਡੀਓ ਬਹੁਤ ਚੱਲੀ ਆ, ਠੀਕ ਆ? ਸਾਰੇ ਕਹਿੰਦੇ ਵੀ ਵੀਡੀਓ ਬਣਾਉਣ ਖਾਤਰ ਬਈ, ਵੀਡੀਓ ਬਣਾਉਣ ਖਾਤਰ। ਉਹ ਮੇਰੀ ਗੱਲ ਸੁਣ, ਆ ਗਿਆ ਬਈ ਮੇਰਾ ਦੁਬਾਰਾ ਅੱਜ ਫੇਰ ਯਾਰ ਆ ਗਿਆ। ਅੱਜ ਇਹਦੇ ਵਾਸਤੇ ਫੇਰ ਖਾਣ ਪੀਣ ਲੈ ਕੇ ਆਇਆ, ਠੀਕ ਆ? ਹੁਣ ਖੁਸ਼ ਆ ਤੂੰ? ਹੈਂ? ਅੱਜ ਸਾਫਾ ਨਹੀਂ ਬੰਨ੍ਹਿਆ? ਪਹਿਲਾਂ ਮੇਰੇ ਨਾਲ ਗੱਲ ਕਰ, ਸਾਫਾ ਨਹੀਂ ਬੰਨ੍ਹਿਆ? ਹੈਂ? ਸਾਫਾ ਨਹੀਂ ਬੰਨ੍ਹਿਆ ਅੱਜ? ਖੁਸ਼ ਆ ਤੂੰ? ਅੱਜ ਲਾਈਟਾਂ ਫੇਰ ਜਗਦੀਆਂ ਤੇਰੀਆਂ ਨਾ। ਮੱਠੀਆਂ ਲੈਣੀਆਂ, ਤੇਰੇ ਵਾਸਤੇ ਲੈ ਕੇ ਆਇਆ। ਉਦੋਂ ਤੂੰ ਮੱਠੀਆਂ ਕਹਿੰਦਾ ਸੀ ਨਾ, ਇਹ ਵੀ ਦਊਂਗਾ, ਇਹ ਵੀ ਦਊਂਗਾ। ਹਾਂ, ਦਿੰਨਾ, ਦਿੰਨਾ, ਆ ਲੈ। ਦਿੰਨਾ, ਦਿੰਨਾ ਤੁਹਾਨੂੰ। ਉਹ ਤੂੰ ਵੀ ਆ ਗਿਆ ਉਧਰ ਵਾਲਾ ਓਏ। ਲੈ, ਹੱਥ 'ਚ ਹੀ ਲੈ ਆਏਗਾ ਉਧਰ। ਦੇ ਦੇ, ਦੇ, ਸਾਰਿਆਂ ਨੂੰ ਦਊਂਗਾ, ਸਾਰਿਆਂ ਨੂੰ। ਤੂੰ ਲੈ ਲੈ, ਕਿਹੜਾ ਤੇਰਾ ਭਾਂਡਾ? ਜਾ ਭਾਂਡਾ ਲਿਆ ਹੁਣ ਤੇ। ਆ ਤੇਰਾ ਡੱਬਾ? ਲੈ ਲਾ, ਲੈ ਲਾ, ਲੈ। ਦਿੰਨਾ, ਦਿੰਨਾ। ਲੈ, ਲੈ। ਤੇਰੇ ਕਰਕੇ ਆਇਆ ਮੈਂ, ਯਾਰੀ ਤੇਰੇ ਨਾਲ ਮੇਰੀ। ਹਾਂ, ਹਾਂ, ਲੈ। ਸਾਰਿਆਂ ਨੂੰ ਦਿੰਨਾ, ਸਾਰਿਆਂ ਨੂੰ, ਉਹ ਸਾਰਿਆਂ ਨੂੰ ਦਿੰਨਾ, ਰੁਕ ਜਾ, ਰੁਕ ਜਾ। ਦਿੰਨਾ, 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 ਸਾਰਿਆਂ ਨੂੰ।
ਓਏ।
ਇਹੀ ਆ, ਇਹੀ ਆ ਜੀ, ਸਾਰਿਆਂ ਨੂੰ ਦਊਂਗਾ। ਇੱਕ ਮਿੰਟ, ਇੱਕ ਮਿੰਟ।
नहीं, नहीं। मटरी।
ਲੈ, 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 ਲੈ। ਦਿੰਨਾ, ਦਿੰਨਾ, ਸਾਰਿਆਂ ਨੂੰ ਦਊਂਗਾ।
देते हैं।
ਦਿੰਨਾ, ਦਿੰਨਾ ਪੁੱਤ, ਦਿੰਨਾ। ਇਹ ਚ ਇਹੀ ਆ ਪੁੱਤ। ਇੱਕ ਮਿੰਟ ਪੁੱਤ, ਤੈਨੂੰ ਦੇ ਦਿਆਂ, ਇੱਕ ਮਿੰਟ ਇਹਨਾਂ ਨੂੰ ਵੀ ਦੇ ਦਾਂ, ਇੱਕ ਮਿੰਟ ਫੇਰ ਲੈ ਲਈ।
ਨਹੀਂ, ਨਹੀਂ, ਫਿਰ।
ਅੱਛਾ, ਨਿੱਕਿਆਂ ਨੂੰ ਪਾ ਦੇ ਪੁੱਤ, ਨਿੱਕਿਆਂ ਨੂੰ, ਨਿੱਕਿਆਂ ਨੂੰ ਪਾ ਦੇ ਕੋਈ। ਚੱਲ ਹੁਣ ਨਾ ਆਈਂ ਚੰਗਾ। ਨਹੀਂ ਬਸ ਪੁੱਤ, ਇਹਨਾਂ ਨੂੰ ਵੀ ਦੇਣੀ ਹੋਰ ਪਾ ਦੇ।
ਓਏ, ਥੋੜੇ ਵੀਡੀਓ ਦੇ ਦਿਓ।
ਹੋਰ? ਲੈ, ਲੈ, ਲੈ। ਘੁੰਮੀ ਚੱਲ ਚਾਰੇ ਪਾਸੇ। ਲੈ, ਲੈ। ਰੌਲਾ ਨਾ ਪਾਓ। ਆਪ ਸਾਰਿਆਂ ਨੂੰ ਦਊਂਗਾ, ਸਾਰਿਆਂ ਨੂੰ। ਬਸ ਪੁੱਤ, ਚੱਲ ਬਸ। ਆਵੇ ਤੈਨੂੰ ਕਿੰਨੀਆਂ ਦਿੱਤੀਆਂ, ਪਹਿਲਾਂ ਚੱਲ ਘਰੇ ਨਾ। ਬਸ, ਇਹ ਫੇਰ ਦਊਂਗਾ, ਪਹਿਲਾਂ ਚੱਲ ਘਰੇ ਲੈ। ਐ ਨਾ ਕਰ। ਚੱਲ।
जलेबी दे दो। जलेबी खाऊंगी।
ਨਾ, ਇਹਨੂੰ ਛੇੜੇ, ਬਾਅਦ ਚ ਦਊਂ ਤੈਨੂੰ, ਬਾਅਦ ਚ। ਲੈ, ਬਸ। ਫੇਰ ਆ ਗਈ।
ये तो बच्चे हैं अंकल, जब आएंगे तब आएंगे, हम तो लेके जा रहे हैं बस।
यही ਆ, यही है, ले जा घर को।
ले आओ, दे।
ਨਾ ਪੁੱਤ, ਖਿਲਾਰਤੀਆਂ ਸਾਰੀਆਂ ਚੱਕ ਤੂੰ। ਤੈਨੂੰ ਮੈਂ ਆਖਿਆ ਘਰੇ ਲੈ ਕੇ ਜਾ, ਖਿਲਾਰਤੀ ਕਾਹਤੋਂ? ਚੱਕ ਲੈ, ਕੋਈ ਨਹੀਂ ਹੋਇਆ। ਲੈ ਜਾ ਘਰੇ ਹੁਣ ਤੈਨੂੰ।
ਉਠਾ ਲਾ। ਯਾਰਾ, ਕਿਵੇਂ ਫਿਰ? ਉਰੇ ਆ। ਉਰੇ ਆ। ਕਿਵੇਂ ਫਿਰ? ਇਹ ਯਾਰ ਆ ਮੇਰਾ ਸੀਰਿਆ, ਤੇਰੇ ਕਰਕੇ ਆਇਆ, ਤੇਰੇ ਕਰਕੇ। ਹੋਰ ਕਿਵੇਂ? ਸਾਫਾ ਬੰਨ੍ਹ ਕੇ ਆ ਫਿਰ ਹੋਰ। ਸਾਫਾ ਉਧਰ ਬੰਨ੍ਹਿਆ ਸੀ ਨਾ, ਸਾਫਾ ਬੰਨ੍ਹ ਕੇ। ਤੂੰ ਤਿੰਨ ਵਾਰੀ ਆ ਗਿਆ, ਬੰਦਾ ਸ਼ੈਤਾਨ ਆ ਤੂੰ। ਚੱਕ। ਚੱਕ। ਜੋ ਮਿਲ ਗਈ, ਦੁਬਾਰਾ ਨਾ ਆਇਆ। ਚੱਲ, ਤੂੰ ਡੋਲ੍ਹ ਲੈਣੀਆਂ, ਤੂੰ ਫੜ ਲਾ। ਇਹ ਡੋਲ੍ਹ ਲੈਣੀਆਂ, ਤੇਰਾ ਇਹ ਬੱਚਾ। ਲੈ ਚੱਲ ਫਿਰ, ਚਲੋ। ਅਰੇ ਰੱਖਿਓ ਫੇਰ।
Uncle, uncle, uncle.
ਯਾਰ ਤੂੰ ਲੈ ਗਿਆ ਯਾਰ।
थोड़े और दे दो।
ਹੁਣ ਨਹੀਂ, ਹੁਣ ਮੈਂ ਦੇਣੇ ਨਹੀਂ। ਦੁਬਾਰਾ ਦੁਬਾਰਾ ਆ ਜਾਂਦੇ ਤੁਸੀਂ।
भैया, सबको दो बार दिए हम।
ਆ ਤਿੰਨ ਤਿੰਨ ਵਾਰੀ ਲੈ ਗਏ ਜਵਾਕ। ਆ ਗਿਆ ਮੇਰਾ ਯਾਰ, ਆ ਗਿਆ ਓਏ, ਫੇਰ ਆ ਗਿਆ। ਕਿਵੇਂ ਯਾਰਾ ਮੇਰੇ? ਉਹ ਲਵ you ਆ ਤੈਨੂੰ ਟਰੱਕ ਭਰ ਕੇ। ਇਹ ਮੇਰਾ ਯਾਰ ਆ, ਇਹਦੇ ਨਾਲ ਮੈਨੂੰ ਮੋਹ ਆ, ਦਿਲੋਂ ਪਿਆਰ ਆ ਇਹਦੇ ਨਾਲ ਮੇਰਾ। ਤੇ ਇਹਦੇ ਕੋਲ ਉਹ ਦੂਜਾ ਲੈ ਕੇ ਆਉਂਦਾ ਖੁੱਲ੍ਹਾ ਭਾਂਡਾ, ਉਹ ਕਟੋਰਾ ਲੈ ਕੇ ਆਉਂਦਾ। ਇਹਦੇ ਤੇ ਹੀ ਤੈਨੂੰ ਆਹ ਲਿਫਾਫਾ ਹੀ ਦੇ ਦਿੰਦਾ ਮੈਂ, ਠੀਕ ਆ? ਇਹ ਲਿਫਾਫਾ ਹੀ ਦੇ ਦੇਤਾ ਹੂੰ, ਠੀਕ ਆ? ਇਹਦੇ ਨਾਲ ਮੇਰਾ ਦਿਲੋਂ ਪਿਆਰ ਆ, ਇਹਨੂੰ ਲਵ you ਆ ਟਰੱਕ ਭਰ ਕੇ, ਠੀਕ ਆ? ਇਹ ਮੇਰਾ ਯਾਰ ਆ, ਮੇਰਾ ਯਾਰ ਇਹ, ਠੀਕ ਆ? ਹਰ ਰੋਜ਼ ਆਇਆ ਕਰੂੰਗਾ, ਹਰ ਰੋਜ਼ ਆਇਆ। ਬਿਸਕੁਟ ਖਾਏਗਾ? ਕੱਲ ਬਿਸਕੁਟ ਲੈ ਕੇ ਆਊਂ, ਠੀਕ ਆ? ਮੇਰੇ ਨਾਲ ਮੁਹੱਬਤ ਕਰਦਾ ਯਾਰ ਆ ਨਾ ਮੇਰਾ, ਇਹ ਪੱਕਾ ਮੇਰਾ ਯਾਰ ਆ। ਲਵ you ਆ ਤੈਨੂੰ ਟਰੱਕ ਭਰ ਕੇ ਮਿੱਤਰਾ, ਠੀਕ ਆ? ਆ ਤੇਰੇ ਨਾਲ ਮੋਹ ਆ ਦਿਲੋਂ, ਬਸ ਇਹਦੇ ਨਾਲ ਦਿਲੋਂ ਹੀ ਤਾਰ ਜੁੜ ਗਈ, ਠੀਕ ਆ? ਦਿਲੋਂ ਪਿਆਰ ਆ ਤੇਰੇ ਨਾਲ। ਆਹ ਲੈ ਲਿਫਾਫਾ ਹੀ ਲੈ ਆ ਤੂੰ, ਲਿਫਾਫਾ ਹੀ ਲੈ ਆ, ਫੜ ਤੂੰ, ਢੱਕਣ ਰੱਖਿਆ, ਢੱਕਣ ਰੱਖ ਦੇ, ਇਹ ਢੱਕਣ ਰੱਖ ਦੇ ਤੂੰ। ਚੱਕ ਤੂੰ, ਤੈਨੂੰ ਅੱਜ ਲਵ you truck ਭਰ ਕੇ ਹੀ ਆ, ਠੀਕ ਆ? ਆ ਫੇਰ ਆ ਗਿਆ ਓਏ, ਹੈ ਭਰਾਵਾ, ਆ ਫੇਰ ਆ ਗਿਆ। ਫੜ ਲਈ ਹੁਣ ਲਿਫਾਫਾ ਚੰਗੀ ਤਰ੍ਹਾਂ, ਚੰਗਾ। ਉਹ ਤੂੰ ਫੇਰ ਆ ਵੇਖ ਲੋ, ਬੰਦਾ ਚਾਰ ਵਾਰੀ ਆ ਗਿਆ। ਬਹੁਤ ਕਿ ਹੋਰ ਦੇ ਦਾਂ? ਇਹ ਚੱਕ ਯਾਰ, ਤੇਰੇ ਨਾਲ ਪਿਆਰ ਆ, ਠੀਕ ਆ? ਲਵ you ਆ ਹੁਣ ਤੈਨੂੰ, ਠੀਕ ਆ? ਟਰੱਕ ਭਰ ਕੇ ਚੱਕ, ਬਸ ਹੁਣ ਨਹੀਂ ਦੇਣੇ। ਬਸ, ਬਸ, ਤੇਰੇ ਨਾਲ ਹੀ ਪਿਆਰ ਹੀ ਆ ਹੁਣ ਦਿਲੋਂ। ਚੱਲ। ਓ ਯਾਰ, ਤੂੰ ਹਟਦਾ ਹੀ ਨਹੀਂ। ਬਸ ਆ ਜਾ ਤੂੰ ਵੀ ਮਿੱਤਰਾ ਹੁਣ। ਚੱਕ, ਭੱਜ ਜਾ ਹੁਣ ਤੂੰ। ਪਾ ਦੇ, ਭਾਂਡਾ ਤੇ ਛੋਟਾ ਲੈ ਕੇ ਆਇਆ ਏ। ਪ੍ਰਭ, ਪਾ ਦੇ ਥੋੜਾ ਥੋੜਾ, ਡੋਲ੍ਹੀਂ ਨਾ ਪ੍ਰਭ। ਚੱਲੀਏ ਅੱਗੇ ਦੇ ਦਿਆਂਗੇ ਯਾਰ ਕਿਸੇ ਜਵਾਕ ਇਹਨੂੰ ਦੇ ਦੇ, ਦੇ ਦੇ, ਦੇ। ਆ ਜਾ, ਲੈਣਾ? ਉਹ ਖਿਲਾਰਨਾ, ਖਿਲਾਰਨਾ। ਆ ਦੇ ਦੇ ਭੈਣ ਨੂੰ, ਇੱਧਰ ਦੇ ਦੇ ਭੈਣ ਨੂੰ, ਪਿੱਛੇ ਦੇ ਦੇ ਇਹਨੂੰ। ਥੋੜੇ ਥੋੜੇ ਪਾ ਦੇ ਇਹਨਾਂ ਨੂੰ ਸਾਰਿਆਂ ਨੂੰ। ਅੱਗੇ ਸਾਰੇ ਬੱਚਿਆਂ ਨੂੰ ਵੰਡਦੇ ਆ। ਦੇ ਦੇ, ਇਹਨੂੰ ਵੀ ਦੇ ਦੇ।
ਚਲੋ। ਕਿਵੇਂ ਯਾਰਾ? ਇਹ ਯਾਰ ਆ ਮੇਰਾ, ਠੀਕ ਆ? ਇੱਥੋਂ ਪੱਕਾ ਯਾਰ ਆ ਮੇਰਾ ਬਣ ਗਿਆ ਇਹ, ਠੀਕ ਆ? ये डैडी तेरा, वो मम्मा है, ठीक है। कितने बच्चे हैं? तीन बच्चे हैं। ਇਹ ਮੇਰਾ ਯਾਰ ਬਣ ਗਿਆ, ਠੀਕ ਆ? ਰੋਜ਼ ਆਇਆ ਕਰੂੰ ਇਹਦੇ ਕੋਲੇ, ਇਹਦੇ ਕੋਲੇ ਰੋਜ਼ ਆਇਆ ਕਰਨਾ। ਆ ਜਾ, ਆ ਜਾ, ਉਰੇ ਆ, ਉਰੇ ਆ। ਕੱਲ੍ਹ ਨੂੰ ਕੀ ਖਾਣਾ? ਕੱਲ੍ਹ ਨੂੰ ਬਿਸਕੁਟ ਖਾਏਗਾ? ਹੋਰ ਕੀ ਖਾਏਗਾ? ਤੇਰਾ ਜੀ ਕੀ ਕਰਦਾ ਖਾਣ ਨੂੰ? ਕੀ ਜੀ ਕਰਦਾ ਤੇਰਾ ਖਾਣ ਨੂੰ? ਬਿਸਕੁਟ ਖਾਏਗਾ? ਹਾਂ, ਬੋਲਿਆ ਕਰ, ਬੋਲਦਾ ਕਿਉਂ ਨਹੀਂ? हिंदी समझ आती है? क्या खाएगा कल को? चल हिंदी में बात करें, इधर सुन, क्या खाएगा कल? कल क्या खाएगा? बिस्कुट खाएगा? समोसा खाएगा? ठीक है, ओके, चल ठीक है, ओके, लव you है, ठीक है, ट्रक भर के, बाय बाय।